ਦੇਸ਼ ਵਿੱਚ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਲਈ ਵੱਖ-ਵੱਖ ਸਰਕਾਰਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਤਹਿਤ ਹੀ ਅੰਮ੍ਰਿਤਸਰ ਰਣਜੀਤ ਐਵਨਿਊ ਵਿਖੇ ਸਰਕਾਰੀ ਆਈਟੀਆਈ ਵਿਖੇ ਨੌਜਵਾਨਾਂ ਨੂੰ ਹੁਨਰਮੰਦ ਬਣਾਉਣ ਲਈ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾ ਰਹੇ ਹਨ, ਤਾਂ ਜੋ ਇਹਨਾਂ ਕੋਰਸਾਂ ਵਿੱਚ ਦਾਖਲਾ ਲੈ ਕੇ ਉਹ ਅੱਗੇ ਵਧੀਆ ਨੌਕਰੀ ਲੈ ਸਕਣ। ਇਸ ਤਹਿਤ ਗੱਲਬਾਤ ਕਰਦਿਆਂ ਹੋਇਆਂ ਆਈਟੀਆਈ ਰਣਜੀਤ ਐਵਨਿਊ ਦੇ ਪ੍ਰਿੰਸੀਪਲ ਸੰਜੀਵ ਸ਼ਰਮਾ ਨੇ ਆਖਿਆ ਕਿ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾ ਰਹੇ ਹਨ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਨੇ ਦਸਵੀਂ ਜਾਂ ਬਾਰ੍ਹਵੀਂ ਪਾਸ ਕਰ ਲਈ ਹੈ, ਉਹ ਇਹਨਾਂ ਕੋਰਸਾਂ ਵਿੱਚ ਹਿੱਸਾ ਲੈ ਸਕਦੇ ਹਨ ਅਤੇ ਦਾਖਲੇ ਸ਼ੁਰੂ ਹਨ ਅਤੇ ਸੀਮਤ ਹੀ ਸੀਟਾਂ ਹਨ। ਇਸ ਕਰਕੇ ਨੌਜਵਾਨ ਜਲਦ ਤੋਂ ਜਲਦ ਆਈਟੀਆਈ ਰਣਜੀਤ ਐਵਨਿਊ ਵਿਖੇ ਸੰਪਰਕ ਕਰਨ। ਉਹਨਾਂ ਆਖਿਆ ਕਿ ਰਣਜੀਤ ਐਵਨਿਊ ਆਈਟੀਆਈ ਅਤੇ ਦਇਆਨੰਦ ਆਈਟੀਆਈ ਵਿੱਚ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਹਨ।
ਦੇਖੋ, ਇਸ ਸਾਡੀ ਪੰਜਾਬ ਸਰਕਾਰ ਦੇ ਵੱਲੋਂ ਸਾਡੀ ਸਾਰੇ ਪੰਜਾਬ ਦੇ ਵਿੱਚ ਐਡਮਿਸ਼ਨ ਸ਼ੁਰੂ ਹੋ ਚੁੱਕੀ ਹੈ। ਉਹਦੇ ਵਿੱਚੋਂ ਅੰਮ੍ਰਿਤਸਰ ਦੇ ਵਿੱਚੋਂ ਸਾਡਾ ਸਾਰਿਆਂ ਨਾਲੋਂ ਅੱਛਾ ਇੰਸਟੀਚਿਊਟ ਹੈਗਾ ਗੌਰਮੈਂਟ ਆਈਟੀਆਈ ਰਣਜੀਤ ਐਵਨਿਊ, ਜਿੱਥੇ ਕਿ ਅਸੀਂ ਜੋਬ ਦੇ ਨਾਲ, ਹਰ ਕੋਰਸ ਦੇ ਨਾਲ ਤੁਹਾਨੂੰ ਜੋਬ ਦੀ ਵੀ ਗਰੰਟੀ ਦਿੰਦੇ ਹਾਂ ਕਿ ਅਸੀਂ ਤੁਹਾਨੂੰ ਨੌਕਰੀ ਲਵਾ ਕੇ ਦੇਵਾਂਗੇ, ਮਾਨਯੋਗ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ, ਕਿਉਂਕਿ ਸਰਕਾਰਾਂ ਬਹੁਤ ਜ਼ਿਆਦੀਆਂ ਇਹਦੇ ਬਾਰੇ ਯਤਨਸ਼ੀਲ ਨੇ ਕਿ ਸਾਡੇ ਪੰਜਾਬ ਦੇ ਬੱਚੇ ਪੰਜਾਬ 'ਚ ਰਹਿਣ ਜਾਂ ਹਿੰਦੁਸਤਾਨ 'ਚ ਹੀ ਰਹਿਣ, ਬਾਹਰ ਘੱਟ ਹੀ ਜਾਣ। ਸੋ ਉਹਨਾਂ ਦੇ ਵਾਸਤੇ ਅਸੀਂ ਜਿਹੜੇ ਐਰਕਾਂ ਕੋਰਸਿਸ ਚਲਾਉਣ ਜਾ ਰਹੇ ਹਾਂ, ਉਹਦੇ ਵਿੱਚੋਂ ਇਲੈਕਟ੍ਰੀਸ਼ੀਅਨ ਦੇ ਅਸੀਂ ਕੋਰਸ ਚਲਾਉਣ ਜਾ ਰਹੇ ਹਾਂ ਜੀ, refrigeration, air conditioning, motor mechanic, welder, turner, fitter, ਇਹ ਸਾਰੇ ਦੋ ਦੋ ਸਾਲ ਦੇ ਕੋਰਸ ਨੇ। ਇਹਨਾਂ ਵਿੱਚੋਂ ਵੈਲਡਰ ਜਿਹੜਾ ਕੋਰਸ ਆ, ਉਹ ਇੱਕ ਸਾਲ ਦਾ ਕੋਰਸ ਹੈਗਾ। ਇਸ ਤੋਂ ਇਲਾਵਾ ਹੌਸਪਿਟੈਲਿਟੀ ਸੈਕਟਰ ਦੇ ਕੋਰਸਿਸ ਆ ਸਾਡੇ ਕੋਲ, ਫੂਡ ਪ੍ਰੋਡਕਸ਼ਨ ਦਾ ਕੋਰਸ ਆ, ਜਿਹਨੂੰ ਆਮ ਤੌਰ 'ਤੇ ਲੋਕਲ ਲੈਂਗੁਏਜ ਵਿੱਚ ਸ਼ੈਫ ਦਾ ਕੋਰਸ ਕਹਿੰਦੇ ਨੇ, ਐਫ ਐਂਡ ਬੀ the course ਆ ਜੀ। ਸੋ ਹਾਊਸ ਕੀਪਿੰਗ ਨਾਲ ਉਹਦੇ ਨਾਲ ਫਰੰਟ ਆਫਿਸ ਹੈਗਾ ਕੋਰਸ। ਇਹ ਇਹ ਸਾਰੇ ਕੋਰਸ ਅਸੀਂ ਇੱਥੇ ਚਲਾਉਣ ਜਾ ਰਹੇ ਹਾਂ। ਸਾਡੀ ਹੋਰ ਵੀ ਸਰਕਾਰ ਦੀਆਂ ਪਲੈਨਿੰਗਸ ਨੇ ਸਾਡੇ ਵਿਭਾਗ ਵਾਲੇ ਪਾਸਿਓਂ ਕੁਝ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਕੋਰਸਿਸ ਚਲਾਉਣ, ਜਿਹਨਾਂ ਦੀ ਪ੍ਰਪੋਜ਼ਲ ਮਾਨਯੋਗ ਸਰਕਾਰ ਦੇ ਕੋਲ ਗਈ ਹੋਈ ਹੈ ਔਰ ਥੋੜ੍ਹੇ ਚਿਰ ਬਾਅਦ ਫਿਰ ਨਾਲ ਹੋ ਸਕਦਾ ਉਹ ਵੀ ਨਵੇਂ ਕੋਰਸਿਸ ਦੇ ਚੱਲ ਜਾਣ। ਕੋਰਸਿਸ ਦੀ ਫੀਸ ਜਿਹੜੀ ਹੈ ਸਾਡੀ ਨੋਮੀਨਲ ਜਿਹੀ ਫੀਸ ਆ। ਮੈਂ ਤਾਂ ਕਹੂੰਗਾ ਸਰਕਾਰਾਂ ਇਹ ਸਾਰੇ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਇਹ ਫੀਸਾਂ ਨਹੀਂ ਹੁੰਦੀਆਂ, ਸਰਕਾਰਾਂ ਫੀਸਾਂ ਨਹੀਂ ਲੈਂਦੀਆਂ ਹੁੰਦੀਆਂ। ਆਮ ਤੌਰ 'ਤੇ ਚੌਂਤੀ ਕੁ ਸੌ ਰੁਪਈਆ ਵਾ ਸਾਰੀ ਆ, ਉਹ ਵੀ ਅਸੀਂ ਕੁਆਟਰਲੀ ਫੀਸਾਂ ਲੈਂਦੇ ਹਾਂ ਸੱਤ ਅੱਠ ਸੌ ਰੁਪਈਏ ਦੇ ਨਾਲ। ਫੀਸਾਂ ਪ੍ਰਾਈਵੇਟ ਕਾਲਜਾਂ ਦੇ ਵਿੱਚ ਹੁੰਦੀਆਂ ਨੇ। ਸਰਕਾਰਾਂ ਤੇ ਲੋਕਾਂ ਦੇ ਭਲਾਈ ਦੇ ਵਾਸਤੇ ਬਣੀਆਂ ਵਾ, ਇਹ ਫ੍ਰੀ ਹੀ ਤਕਰੀਬਨ ਸਿੱਖਿਆ ਦਿੰਦੀਆਂ ਪਈਆਂ ਵਾ ਜੀ। ਕੋਰਸ ਤੋਂ ਬਾਅਦ ਸਾਡੇ ਕੋਲ ਹਿੰਦੁਸਤਾਨ ਦੇ ਵਿੱਚੋਂ ਅਲੱਗ-ਅਲੱਗ ਕੰਪਨੀਆਂ ਆਉਂਦੀਆਂ ਵਾ, ਬਹੁਤ ਵੱਡੀਆਂ ਕੰਪਨੀਆਂ ਆਉਂਦੀਆਂ ਸਾਡੇ ਕੋਲ, ਜਿੱਥੇ ਜਿੱਥੇ ਸਾਰੇ ਵਹੀਕਲਸ ਬਣਦੇ ਨੇ, ਹੋਰ ਘਰਾਂ ਦੇ ਸਮਾਨ ਬਣਦੇ ਆ, ਇਲੈਕਟ੍ਰੀਕਲ ਦੇ ਅਪਲਾਇੰਸਿਸ ਬਣਦੇ ਨੇ, ਉਹ ਸਾਰੀਆਂ ਕੰਪਨੀਆਂ ਆਉਂਦੀਆਂ, ਜਿੱਦਾਂ ਗੁਜਰਾਤ ਤੋਂ ਆ ਟਾਟਾ ਮੋਟਰਸ ਆ, ਬੰਗਲੌਰ ਤੋਂ ਸੀਗੀ ਸ਼ਨਾਈਡਰ ਇੰਡੀਆ ਵਾ।
ਸਰਕਾਰੀ ਆਈਟੀਆਈ ਰਣਜੀਤ ਐਵਨਿਊ ਵਿਖੇ ਦਾਖਲੇ ਸ਼ੁਰੂ ਹੋ ਚੁੱਕੇ ਹਨ। ਗੱਲਬਾਤ ਕਰਦੇ ਹੋਏ ਪ੍ਰਿੰਸੀਪਲ ਸੰਜੀਵ ਸ਼ਰਮਾ ਨੇ ਆਖਿਆ ਕਿ ਜਿਹੜੇ ਦਾਖਲੇ ਹਨ, ਉਹ ਸ਼ੁਰੂ ਹੋ ਚੁੱਕੇ ਹਨ ਅਤੇ ਵੱਖ-ਵੱਖ ਕੋਰਸ ਕਰਵਾਏ ਜਾ ਰਹੇ ਹਨ। ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ, ਜਿਹੜੇ ਨੌਜਵਾਨ ਐਡਮਿਸ਼ਨ ਲੈਣੇ ਚਾਹੁੰਦੇ ਹਨ, ਉਹ ਜਲਦ ਤੋਂ ਜਲਦ ਆਈਟੀਆਈ ਰਣਜੀਤ ਐਵਨਿਊ ਨਾਲ ਸੰਪਰਕ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।